ਜੋ ਕੋ ਪ੍ਰੇਮ ਖੇਲਣ ਕਾ ਚਾਉ, ਜੋ ਕੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ। ਸਿਰ ਧਰ ਤਲੀ ਗਲੀ ਮੇਰੀਆ। ਇਤ ਮਾਰਗ ਪੈ ਪੈਰ ਧਰੀਜੈ। ਸਿਰ ਦੀਜੈ ਕਾਣ ਨਾ ਕੀਜੈ। ਸਿਰ ਦੀਜੈ ਕਾਣ ਨਾ ਕੀਜੈ। ਓ ਜੀ, ਸਿੱਖੀ ਦੀ ਅਣਖ ਬਚਾਉਣੇ ਲਈ ਅੱਜ ਸੂਰੇ ਫਾਂਸੀ ਚੜ੍ਹਦੇ ਨੇ। ਸਿੱਖੀ ਦੀ ਅਣਖ ਬਚਾਉਣੇ ਲਈ ਅੱਜ ਸੂਰੇ ਫਾਂਸੀ ਚੜ੍ਹਦੇ ਨੇ।
ਫਾਂਸੀ ਚੜ੍ਹਦੇ ਕਰਨ ਮਖੌਲਾਂ, ਮੌਤੋਂ ਮੂੰਹ ਨਾ ਡਰਦੇ ਨੇ। ਸਿੱਖੀ ਦੀ ਅਣਖ ਬਚਾਉਣ ਲਈ ਅੱਜ ਸੂਰੇ ਫਾਂਸੀ ਚੜ੍ਹਦੇ ਨੇ। ਮੈਂ 2-4 ਮਿੰਟ 'ਚ ਖਿਮਾ ਮੰਗਣੀ ਆ। ਇੱਥੇ ਦਿੱਲੀ ਵਾਲਿਆਂ ਦਾ ਪਰਿਵਾਰ ਆਇਆ ਹੈ, ਬਾਬਾ ਲਹਿਣਾ ਸਿੰਘ ਜੀ, ਜਿਨ੍ਹਾਂ ਦਾ ਪਿੰਡ ਨੌਸ਼ਹਿਰਾ ਪੰਨੂ ਜਿਹੜਾ ਇਹ ਆ ਗੁਰਦਾਸਪੁਰ ਦੇ ਪਿਛਲੇ ਬੰਨੇ ਇਹ ਇਲਾਕੇ 'ਚ ਕੋਟ ਲਹਿਣਾ ਸਿੰਘ ਇੱਥੇ ਕੁ ਪੈਂਦਾ ਹੈ, ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਬੜੇ ਪਰਮ ਪੂਜਨੀਕ ਸਾਧ ਬਾਬੇ ਜਵਾਹਰ ਸੋਹਣਾ ਦਾ ਪਿੰਡ ਆ ਮਿਰਜੇ ਵਾਲੀ, ਉਹਦੇ ਲਾਗੇ ਬੰਨੇ। ਇਹਨਾਂ ਦੇ ਵੱਡੇ ਵਡੇਰੇ, ਜਿਸ ਤਰ੍ਹਾਂ ਜਥੇਦਾਰ ਜੀ ਨੇ ਵੀ ਦੱਸਿਆ ਸੀ, ਬਾਬਾ ਮਸੱਦਾ ਸਿੰਘ, ਜਿਨ੍ਹਾਂ ਨੇ ਸਤਿਗੁਰੂ ਬਾਲਕ ਸਿੰਘ ਸੱਚੇ ਪਾਤਸ਼ਾਹ ਜੀ ਤੋਂ ਨਾਮ ਦੀ ਦਾਤ ਲਈ ਸੀ, ਤੇ ਇਹ ਪਰਿਵਾਰ ਫਿਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਿਆ। ਤੇ ਉਹ ਬਾਬਾ ਲਹਿਣਾ ਸਿੰਘ ਜੀ, ਜਿਨ੍ਹਾਂ ਤੋਂ ਇਹ ਗਊਆਂ ਕਤਲ ਹੁੰਦੀਆਂ ਨਹੀਂ ਸੀ ਵੇਖੀਆਂ ਜਾਂਦੀਆਂ, ਜ਼ੁਲਮ ਹੁੰਦਾ ਨਹੀਂ ਸੀ ਵੇਖਿਆ ਜਾਂਦਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਵੀ ਆਂਹਦੇ ਸੀ, ਮੇਰੀ ਕਿਸੇ ਇਨਸਾਨ ਨਾਲ ਨਹੀਂ, ਕਿਸੇ ਬੰਦੇ ਨਾਲ ਦੁਸ਼ਮਣੀ ਨਹੀਂ, ਮੇਰੀ ਜ਼ੁਲਮ ਦੇ ਨਾਲ ਦੁਸ਼ਮਣੀ ਆ। ਇਹ ਜ਼ਾਲਮ ਲੋਕ ਹਰਿਮੰਦਰ ਸਾਹਿਬ ਨੂੰ ਇੱਕ ਛੱਪੜੀ ਦੀ ਨਿਆਈਂ ਸਮਝਦੇ ਨੇ। ਜੋ ਖੂਨ ਗਊਆਂ ਦਾ ਵੱਢ ਕੇ, ਜੋ ਹੱਡੀਆਂ, ਜੋ ਲੂਮ ਉਹਦੇ ਆ, ਉਹ ਸਾਰੇ ਸਰੋਵਰ ਦੇ ਵਿੱਚ ਰੋੜ੍ਹ ਕੇ ਪਾਉਂਦੇ ਸੀ। ਤੇ ਫਿਰ ਬਾਬੇ ਲਹਿਣਾ ਹੋਣੀਂ ਜਦੋਂ ਗਏ ਸੀ ਨਾ, ਇੱਥੇ ਅੰਮ੍ਰਿਤਸਰ ਰਹਿੰਦੇ ਸੀ ਬਾਬੇ ਲਹਿਣਾ ਸੋਹਣੀ।
ਅੰਮ੍ਰਿਤਸਰ ਰਹਿੰਦਿਆਂ ਜਦੋਂ ਦਰਬਾਰ ਸਾਹਿਬ ਗਏ ਦਰਸ਼ਨ ਮੇਲਾ ਕਰਨ ਤੇ ਹੱਡੀਆਂ ਹੀ, ਇੱਕ ਕਾਂ ਨੇ ਮੂੰਹ 'ਚ ਹੱਡੀ ਪਾਈ ਤੇ ਜਿੱਥੇ ਬਾਬੇ ਕੀ ਬੇਰ ਆ ਉੱਥੇ ਜਦੋਂ ਬੈਠੇ ਉਹ ਕਾਂ ਤੇ ਉਹਦੇ ਮੂੰਹ 'ਚੋਂ ਹੱਡੀ ਡਿੱਗੀ ਤੇ ਫਿਰ ਸਰੋਵਰ ਦੀਆਂ ਪੌੜਾਂ ਤੇ ਵੱਜ ਕੇ ਤੇ ਸਿੱਧੀ ਸਰੋਵਰ ਦੇ ਵਿੱਚ ਗਈ ਤੇ ਫਿਰ ਮਨ ਦੁਖ ਗਿਆ। ਇੱਥੋਂ ਤੱਕ ਵੀ ਹੋਇਆ ਜੀ, ਉਹ ਫਿਰ ਹੱਡੀ ਆਪਣੇ ਆਪ 'ਚ ਰੰਜ ਆ ਗਿਆ ਅੰਦਰ ਤੇ ਹੱਡੀ ਖੜ ਕੇ ਤੇ ਫਿਰ ਦਰਬਾਰ ਦੇ ਅੰਦਰ ਰੱਖਤੀ, ਭਈ ਬਾਹਰ ਨਹੀਂ ਤੁਹਾਨੂੰ ਦਿਖਦਾ, ਬਾਹਰ ਦਰਬਾਰ ਵੱਖਰਾ ਹੈ ਕੋਈ। ਤੇ ਜਦੋਂ ਅੰਦਰ ਜਾ ਕੇ ਰੱਖਤੀ, ਉਹਨਾਂ ਲੋਕਾਂ ਨੇ ਕੁੱਟਿਆ ਮਾਰਿਆ ਵੀ ਬੜਾ, ਬੜੀ ਬੇਇੱਜ਼ਤੀ ਕੀਤੀ, ਪਰ ਇਹ ਇੱਕ ਪ੍ਰਣ ਕਰ ਲਿਆ ਸੀ ਭਈ ਹੁਣ ਉਦੋਂ ਹੀ ਇਹਦਾ ਦਰਸ਼ਨ ਮੇਲਾ ਹਰਿਮੰਦਰ ਸਾਹਿਬ ਦਾ ਕਰਾਂਗੇ ਜਦੋਂ ਆਪਣਾ ਪ੍ਰਣ ਜਿਹੜਾ ਹੈ ਨਾ ਇੱਥੋਂ ਬੁੱਚੜਖਾਨਾ ਦੂਰ ਕਰਾਂਗੇ। ਤੇ ਇਹ ਪ੍ਰਣ ਕਰ ਲਿਆ, ਸਿੱਖਾਂ ਦੇ ਨਾਲ ਸਲਾਹ ਕਰ ਲਈ। ਇੱਕ ਲੋਪੋਕੇ ਤੇ ਇੱਕ ਨਾਰਲੀ ਪਿੰਡ ਆ ਜੀ, ਜਿੱਥੋਂ ਦੇ ਬੀਲਾ ਸਿੰਘ ਸੀ। ਇੱਕ ਉਹ ਪਿੰਡ ਤੇ ਇੱਕ ਲੋਪੋਕੇ ਪਿੰਡ। ਇਹ ਪਿੰਡ ਦੋਵੇਂ ਜਿਸ ਤਰ੍ਹਾਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੇ ਬੜੇ, ਇੱਥੇ ਸਾਰੀਆਂ ਸਲਾਹਾਂ ਹੁੰਦੀਆਂ ਸੀ, ਇੱਥੇ ਮੀਟਿੰਗਾਂ ਹੁੰਦੀਆਂ ਸੀ, ਜੋ ਵੀ ਕਰਨਾ ਹੁੰਦਾ ਸੀ ਉਹ ਸਿੱਖ ਇੱਥੇ ਆ ਕੇ ਕਰਦੇ ਸੀ। ਨਾਰਲੀ ਪਿੰਡ ਦਾ ਬੜਾ ਨਾਂ ਹੈ। ਜਦੋਂ ਕਾਲ ਵੀ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਮੇਂ ਪੈ ਗਿਆ ਸੀ, ਉਦੋਂ ਵੀ ਨਾਰਲੀ ਪਿੰਡ ਦਾ ਇੱਕ ਸਾਧ ਸੀ ਜਿਹਨੇ ਉਸ ਸਮੇਂ ਮਾਇਆ ਵੀ ਦਿੱਤੀ ਤੇ ਗੱਡ ਭਰ ਕੇ ਫਿਰ ਦਾਣਿਆਂ ਦੀ ਵੀ ਖੜੀ ਸੀ। ਬਘੇਲ ਸਿੰਘ ਉਹਨਾਂ ਦਾ ਨਾਮ ਆਉਂਦਾ ਹੈ। ਸੋ ਮੈਂ ਖਿਮਾ ਮੰਗਾਂ, ਉਹਨਾਂ ਲੋਕਾਂ ਦੇ ਗੁਣ ਤੇ ਅਸੀਂ ਕਰ ਹੀ ਨਹੀਂ ਸਕਦੇ। ਆਖਰਕਾਰ ਜਦੋਂ ਫਾਂਸੀ ਚੜ੍ਹਨ ਲੱਗੇ ਸੀ ਤੇ ਫਿਰ ਚਲੋ ਇਹ ਵੀ ਜ਼ਿਕਰ ਆਉਂਦਾ ਹੈ ਕਿ ਉਹਨਾਂ ਦੇ ਥੱਲੇ ਉਹ ਗਊ ਨੇ ਆਪਣੇ ਸਿੰਗ ਕਰ ਦਿੱਤੇ ਸੀ। ਇਹ ਵੀ ਠੀਕ ਆ ਭਈ ਜਿਨ੍ਹਾਂ ਦੇ ਵਾਸਤੇ ਉਹਨਾਂ ਨੇ ਆਪਾ ਵਾਰਨ ਲੱਗੇ ਸੀ, ਉਹਨਾਂ ਨੇ ਤੇ ਕੁਝ ਕਰਨਾ ਹੀ। ਪਰ ਮੇਰੇ ਬਾਬਾ ਜੀ ਜਿਹੜਾ ਬਚਨ ਸੁਣਾਉਂਦੇ ਹੁੰਦੇ ਨੇ ਨਾ, ਗੁਰ ਕਾ ਬਚਨ ਵਸੈ ਜੀਅ ਨਾਲੇ, ਜਲ ਨਹੀਂ ਡੋਬੇ ਤਸ ਕਰ ਨਹੀਂ ਲੇਵੈ, ਭਾਰੇ ਨਾ ਸਾਕੇ ਜਾਲੇ। ਬਾਬਾ ਜੀ ਬਚਨ ਸੁਣਾਉਂਦੇ ਹੁੰਦੇ ਆ, ਆਂਦੇ ਬਿੱਲੇ ਨੇ ਆਖਿਆ ਸੀ ਭਈ ਹੁਣ ਕਰੋ ਆਪਣੇ ਗੁਰੂ ਨੂੰ ਯਾਦ। ਤੇ ਜਦੋਂ ਫਿਰ ਇੱਕ ਵਾਰ ਫਾਂਸੀ ਦਿੱਤੀ ਤੇ ਥੱਲਿਓਂ ਉਹ ਜਿਹੜਾ ਮੇਜ਼ ਰੱਖਿਆ ਸੀ ਪਾਸੇ ਕੀਤਾ ਤੇ ਫਿਰ ਫਾਂਸੀ ਨਹੀਂ ਆਈ। ਤੇ ਲਾਗੋਂ ਇੱਕ ਸਾਧ ਨੇ ਆਖਿਆ, ਭਈ ਕੀ ਗੱਲ ਹੈ ਲਹਿਣਾ ਹੈ, ਸਗੋਂ ਜਾਣ ਨੂੰ ਜੀ ਨਹੀਂ ਕਰਦਾ। ਤੇ ਫਿਰ ਲਹਿਣਾ ਹੋਂ ਨੇ ਆਖਿਆ, ਜਾਣ ਨੂੰ ਤੇ ਜੀ ਕਰਦਾ ਏ, ਪਰ ਸਵੇਰ ਦੀ ਸਤਿਗੁਰੂ ਰਾਮ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਆ। ਅਰਦਾਸ ਕਰਕੇ ਨਿਤਨੇਮ ਕਰਨ ਡਏ ਹਾਂ, ਸ਼ਬਦ ਪੜ੍ਹਨ ਡਏ ਹਾਂ, ਅਜੇ ਜਾਣ ਦੀ ਅਰਦਾਸ ਨਹੀਂ ਕੀਤੀ। ਮੈਂ ਆਹਨਾ ਵਾਂ, ਇਹ ਬਿੱਲਾ ਆਂਹਦਾ ਮੇਰੇ ਹੁਕਮ ਨਾਲ ਫਾਂਸੀ ਲਾਉਣ ਲੱਗੇ ਆ, ਇਹਨੂੰ ਆਖੋ ਇੱਕ ਵਾਰ ਹੋਰ ਫਾਂਸੀ ਲਾ ਲਵੇ। ਮੇਚ ਰੱਖਿਆ, ਫੇਰ ਦੁਬਾਰਾ ਫਾਂਸੀ ਲਾਈ, ਕੋਈ ਰੱਸਾ ਨਹੀਂ ਖਿਸਕਿਆ, ਕੋਈ ਰੱਸੇ ਖਿਸਕਣ, ਰੱਸੇ ਪਾਉਣ ਦੇ ਵਿੱਚ ਕਮੀ ਰਹਿ ਗਈ ਆ। ਤੇ ਜਦੋਂ ਰੱਸਾ ਫੇਰ ਦੁਬਾਰਾ ਪਾਇਆ, ਫੇਰ ਮੇਚ ਖਿੱਚਿਆ, ਤੇ ਫੇਰ ਵੀ ਨਹੀਂ ਫਾਂਸੀ ਆਈ। ਤੇ ਫਿਰ ਦੋ ਵਾਰਾਂ, ਤੀਸਰੀ ਵਾਰ ਫੇਰ ਇਸੇ ਤਰ੍ਹਾਂ ਕੀਤਾ ਨਾ ਜਦੋਂ, ਤੇ ਫਿਰ ਬਾਬਾ ਲਹਿਣਾ ਸਿੰਘ ਜੀ ਆਂਹਦੇ, ਬਿੱਲਿਆ ਤੂੰ ਆਹਨਾ ਇਹ ਮੇਰਾ ਕਾਨੂੰਨ ਆ ਬਈ ਜਿਹੜਾ ਇੱਕ ਵਾਰ ਬਚ ਗਿਆ, ਦੋ ਵਾਰਾਂ ਬਚ ਗਿਆ, ਮੁੜ ਕੇ ਤੀਸਰੀ ਵਾਰੀ ਰੱਸਾ ਉਹਦੇ ਗਲ ਨਹੀਂ ਪਾਉਣਾ। ਮੈਂ ਤੇਰੇ ਕਾਨੂੰਨ ਝੂਠੇ ਕੀਤੇ ਆ। ਉਹ ਅਸੀਂ ਸਤਿਗੁਰੂ ਰਾਮ ਸਿੰਘ ਜੀ ਦੇ ਸਿੱਖ ਆਂ, ਅਸੀਂ ਇਹੋ ਜਿਹੇ ਨਹੀਂ। ਇਹ ਜੇ ਸ਼ਹੀਦੀਆਂ ਦਿੱਤੀਆਂ ਨੇ ਨਾ, ਮੇਰੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਕਿਰਪਾ ਕੀਤੀ ਆ, ਇਹ ਸ਼ਹੀਦੀ ਸਭ ਤੋਂ ਪਹਿਲਾਂ ਉਹਨਾਂ ਨੇ ਦਿੱਤੀ ਆ। ਲੈ ਹੁਣ ਦਰਬਾਰ ਲੱਗ ਗਏ ਨੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆ ਗਏ ਨੇ। ਲੈ ਹੁਣ ਜਾਣਾ ਈ, ਪਰ ਤੇਰੇ ਹੁਕਮ ਨਾਲ ਨਹੀਂ ਜਾਣਾ। ਸਤਿਗੁਰੂ ਰਾਮ ਸਿੰਘ ਜੀ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਹੁਕਮ ਆ ਗਿਆ ਈ। ਉਹ ਜਿਹੜੇ ਸਾਧ ਸੀ ਬਈ, ਉਹਨਾਂ ਦਾ ਅਸੀਂ ਵਰਣਨ ਕੀ ਕਰ ਸਕਦੇ ਆਂ। ਅੱਜ ਵੀ ਸਾਡੇ ਕੂਕਾ ਸਿੰਘ ਜੀ ਦਿੱਲੀ ਰਹਿੰਦੇ ਨੇ ਤੇ ਉਹ ਪਰਿਵਾਰ ਦੀ ਤਸਵੀਰ ਹੁੰਦੀ ਆ ਨਾ ਪਿਛੋਕੜ ਦੀ। ਅੱਜ ਵੀ ਇਹ ਪੰਜਵੀਂ ਛੇਵੀਂ ਪੀੜ੍ਹੀ ਨੇ ਸਾਡੇ ਸਾਧ। ਉੱਥੇ ਕੋਈ ਵੀ ਕੰਮ ਆ, ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਕਰਦੇ ਨੇ। ਉੱਥੇ ਕੋਈ ਕਿਸੇ ਦੇ ਕੋਈ ਜਨਮ ਲਵੇ ਬੱਚਾ, ਕੋਈ ਸਰੀਰ ਚੜ੍ਹਾਈ ਕਰ ਜੇ, ਕਿ ਕੋਈ ਵੀ ਗੱਲ ਹੋਵੇ, ਤੇ ਫਿਰ ਭਾਵੇਂ ਉੱਥੇ 40-50 ਕਿਲੋਮੀਟਰ ਵੀ ਜਾਣਾ ਪਵੇ, ਆਪਣਾ ਤੇਲ ਖਰਚਾ, ਸਾਰਾ ਦਿਨ ਵੀ ਉੱਥੇ ਬਤੀਤ ਕਰਦੇ ਨੇ ਤੇ ਸਾਰਾ ਕੰਮ ਕਰਕੇ ਅੰਮ੍ਰਿਤ ਆਪਣੇ ਘਰੋਂ ਬਣਾ ਕੇ ਖੜਦੇ ਨੇ। ਇੰਨੀ ਮਿਹਨਤ ਕਰਦੇ ਨੇ ਤੇ ਕਿਸੇ ਕੋਲ ਕੋਈ ਰਾਈ ਭਰ ਮਾਇਆ ਨਹੀਂ ਲੈਣੀ। ਇਹ ਆ ਉਹਨਾਂ ਦੀ ਪਿਛੋਕੜ। ਆਓ ਮੈਂ ਇੱਕ ਸ਼ਬਦ ਪੜ੍ਹਾਂ ਤੇ ਮਹਾਂਪੁਰਖਾਂ ਨੇ ਦਰਸ਼ਨ ਦਿੱਤੇ ਨੇ, ਉਹਨਾਂ ਤੋਂ ਸ਼ਬਦ ਸਰਵਣ ਕਰੀਏ। ਓ ਜੀ ਇਹ ਤੇਰਾ
ਰਾਮ ਸਰੋਵਰੀਆ, ਓ ਬਿੱਲਿਆ ਨਹੀਂ ਛੱਪੜੀ ਦਾ ਪਾਣੀ।
ਇਹ ਨਹੀਂ ਛੱਪੜੀ ਦਾ ਪਾਣੀ ਮਿਲਿਆ, ਨਹੀਂ ਛੱਪੜੀ ਦਾ ਪਾਣੀ। ਇਹ ਨਹੀਂ ਛੱਪੜੀ ਦਾ ਪਾਣੀ ਮਿਲਿਆ, ਨਹੀਂ ਛੱਪੜੀ ਦਾ ਪਾਣੀ। ਇਹ ਨਹੀਂ ਛੱਪੜੀ ਦਾ ਪਾਣੀ ਮਿਲਿਆ, ਨਹੀਂ ਛੱਪੜੀ ਦਾ ਪਾਣੀ। ਇਹ ਨਹੀਂ ਛੱਪੜੀ ਦਾ ਪਾਣੀ ਮਿਲਿਆ, ਨਹੀਂ ਛੱਪੜੀ ਦਾ ਪਾਣੀ। ਇਹ ਨਹੀਂ ਛੱਪੜੀ ਦਾ ਪਾਣੀ।
ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ, ਲਰੇ ਦੀਨ ਕੇ ਹੇਤ। ਸੂਰਾ ਸੋ।